ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਤੇ ਮੇਥੀ ਦੀ ਬਹੁਤ ਹੀ ਅਲੱਗ ਤਰੀਕੇ ਨਾਲ ਸਬਜ਼ੀ। ਸੁੱਕੀ ਸਬਜ਼ੀ ਤੁਸੀਂ ਆਲੂ ਮੇਥੀ ਦੀ ਬਹੁਤ ਵਾਰ ਬਣਾ ਕੇ ਖਾਧੀ ਹੋਏਗੀ। ਇੱਕ ਵਾਰ ਤੁਸੀਂ ਇਹ ਕਰੀਮੀ ਟੈਕਸਚਰ ਵਾਲੀ ਸਬਜ਼ੀ ਬਣਾ ਕੇ ਜ਼ਰੂਰ ਵੇਖਿਓ ਆਲੂ ਮੇਥੀ ਦੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਆਓ ਆਪਾਂ ਬਣਾਉਂਦੇ ਹਾਂ। ਇੱਕ ਜਾਰ ਵਿੱਚ ਆਪਾਂ ਲਵਾਂਗੇ ਦੋ ਮੀਡੀਅਮ ਸਾਈਜ਼ ਦੇ ਟਮਾਟਰ, ਦੋ ਟੇਬਲ ਸਪੂਨ ਇੱਥੇ ਕੋਈ ਵੀ ਨਮਕੀਨ ਤੁਸੀਂ ਲੈ ਸਕਦੇ ਹੋ। ਮੈਂ ਇੱਥੇ ਆਲੂ ਨਮਕੀਨ ਲਏ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ ਇਹਨੂੰ ਬਾਰੀਕ ਆਪਾਂ ਪੀਸ ਲਵਾਂਗੇ, ਇਸ ਤਰੀਕੇ ਨਾਲ ਪੇਸਟ ਬਣਾ ਕੇ ਰੱਖ ਲਵਾਂਗੇ। ਤੇ ਇੱਕ ਕੜਾਈ ਵਿੱਚ ਆਪਾਂ ਲਵਾਂਗੇ ਤਿੰਨ ਟੇਬਲ ਸਪੂਨ ਮਸਟਰਡ ਆਇਲ। ਜਦੋਂ ਤੇਲ ਵਧੀਆ ਤਰੀਕੇ ਨਾਲ ਗਰਮ ਹੋ ਜੇ, ਇਹਦੇ ਵਿੱਚ ਆਪਾਂ ਦੋ ਟੁਕੜਿਆਂ ਵਿੱਚ ਕੱਟੇ ਹੋਏ ਆਲੂ ਪਾਵਾਂਗੇ। ਆਲੂ ਦੇ ਤੁਸੀਂ ਜਿੰਨੇ ਚਾਹੋ ਟੁਕੜੇ ਕਰ ਸਕਦੇ ਹੋ। ਮੈਂ ਦੋ ਟੁਕੜਿਆਂ ਵਿੱਚ ਕੱਟਿਆ ਤੇ ਤਿੰਨ ਸੌ ਗ੍ਰਾਮ ਦੇ ਕਰੀਬ ਇਹ ਆਲੂ ਸੀ। ਤੇ ਆਲੂ ਬਹੁਤ ਜ਼ਿਆਦਾ ਵੱਡੇ ਸਾਈਜ਼ ਦੇ ਇਹ ਨਹੀਂ ਹੈਗੇ ਨੇ। ਤੇ ਥੋੜਾ ਜਿਹਾ ਆਪਾਂ ਨਮਕ ਐਡ ਕਰਾਂਗੇ ਇੱਕ ਚੌਥਾਈ ਟੀਸਪੂਨ। ਇਹਦੇ ਨਾਲ ਆਲੂ ਜਲਦੀ ਪੱਕਣਗੇ ਤੇ ਅੰਦਰ ਜਿਹੜੇ ਫਿੱਕੇ ਜੇ ਹੁੰਦੇ ਨੇ ਆਲੂ, ਉਹ ਘੱਟ ਫਿੱਕਾਪਨ ਲੱਗੇਗਾ। ਤੇ ਢੱਕਣ ਲਾ ਕੇ ਇਹਨੂੰ ਪੰਜਾਹ ਪਰਸੈਂਟ ਤੱਕ ਕੁੱਕ ਕਰਾਂਗੇ। ਤੇ ਇੱਧਰ ਮੈਂ ਚਾਰ ਸੌ ਗ੍ਰਾਮ ਦੇ ਕਰੀਬ ਮੇਥੀ ਲੈ ਲਈ ਹੈ ਤੇ ਮੇਥੀ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀ। ਤੇ ਹੁਣ ਆਪਾਂ ਇਹਨੂੰ ਕੱਟਾਂਗੇ। ਤੇ ਇਹਨੂੰ ਬਹੁਤ ਜ਼ਿਆਦਾ ਬਾਰੀਕ ਕੱਟਣ ਦੀ ਲੋੜ ਨਹੀਂ ਹੈਗੀ, ਇਹਨੂੰ ਆਪਾਂ ਰਫਲੀ ਚੋਪ ਕਰਾਂਗੇ। ਇਸ ਤਰੀਕੇ ਨਾਲ ਪੂਰੀ ਮੇਥੀ ਨੂੰ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਤੇ ਕੱਟਣ ਤੋਂ ਬਾਅਦ ਆਪਾਂ ਮੇਥੀ ਨੂੰ ਦੁਬਾਰਾ ਧੋ ਕੇ ਨਹੀਂ ਰੱਖਣੀ, ਮਤਲਬ ਐਸੇ ਤਰੀਕੇ ਨਾਲ ਯੂਜ਼ ਕਰਾਂਗੇ, ਧੋਣੀ ਨਹੀਂ ਹੈ ਦੁਬਾਰਾ। ਤੇ ਮੇਥੀ ਜਿਹੜੀ ਤਿਆਰ ਹੋ ਗਈ ਹੈ ਕੱਟ ਕੇ। ਤੇ ਇੱਧਰ ਸਾਡੇ ਜਿਹੜੇ ਆਲੂ ਹੈ ਉਹ ਵੀ ਸਾਡੇ ਪੰਜਾਹ ਪਰਸੈਂਟ ਤੱਕ ਕੁੱਕ ਮੈਂ ਕਰ ਲਏ ਨੇ, ਯਾਨੀ ਕਿ ਹਲਕੇ ਜਿਹੇ ਇਹ ਸੌਫਟ ਹੋ ਗਏ ਨੇ। ਤੇ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ। ਤੇ ਉਸੇ ਤੇਲ ਵਿੱਚ ਆਪਾਂ ਪਾਵਾਂਗੇ ਅੱਧਾ ਚਮਚਾ ਜੀਰਾ, ਥੋੜੀ ਜਿਹੀ ਹਿੰਗ ਜ਼ਰੂਰ ਐਡ ਕਰਨੀ ਹੈ ਤੇ ਦੋ ਸਾਬਤ ਲਾਲ ਮਿਰਚਾਂ। ਤੇ ਇਹਨੂੰ ਹਲਕਾ ਜਿਹਾ ਚਲਾ ਦੇਵਾਂਗੇ। ਮਿਰਚ ਪਾਉਣ ਨਾਲ ਸਮੋਕੀ ਫਲੇਵਰ ਆਉਂਦਾ ਸਬਜ਼ੀ ਵਿੱਚ, ਬਹੁਤ ਹੀ ਵਧੀਆ ਲੱਗਦਾ ਹੈ। ਤੇ ਇਹਦੇ ਨਾਲ ਹੀ ਆਪਾਂ ਬਾਰੀਕ ਕੱਟੇ ਹੋਏ ਅਦਰਕ ਤੇ ਲਸਣ ਪਾਵਾਂਗੇ ਦੋ ਟੇਬਲ ਸਪੂਨ। ਅਦਰਕ ਲਸਣ ਥੋੜਾ ਜਿਹਾ ਜ਼ਿਆਦਾ ਮਾਤਰਾ ਵਿੱਚ ਪਾਉਣਾ ਹੈ। ਤੇ ਜਦੋਂ ਇਹ ਹਲਕਾ ਜਿਹਾ ਬਰਾਊਨ ਹੋ ਜੇ, ਉਦੋਂ ਆਪਾਂ ਪਿਆਜ਼ ਤੇ ਦੋ ਤਿੰਨ ਹਰੀਆਂ ਮਿਰਚਾਂ ਬਾਰੀਕ ਕੱਟੀਆਂ ਹੋਈਆਂ ਪਾਵਾਂਗੇ। ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਮੈਂ ਬਾਰੀਕ ਕੱਟ ਕਰਕੇ ਲਿਆ ਤੇ ਦੋ ਤਿੰਨ ਹਰੀਆਂ ਮਿਰਚਾਂ ਨੂੰ ਬਾਰੀਕ ਕੱਟ ਕਰ ਲਿਆ ਸੀ। ਤੇ ਪਿਆਜ਼ ਜਦੋਂ ਹਲਕੇ ਜਿਹੇ ਬਰਾਊਨ ਹੋ ਜਾਣ, ਉਦੋਂ ਪਾਵਾਂਗੇ ਆਪਾਂ ਮਸਾਲੇ। ਇੱਕ ਚਮਚਾ ਲਾਲ ਮਿਰਚ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ, ਇੱਕ ਚਮਚ ਧਨੀਆ ਪਾਊਡਰ। ਬਸ ਸਿੰਪਲ ਮਸਾਲਿਆਂ ਨਾਲ ਇਹ ਸਬਜ਼ੀ ਬਣੇਗੀ, ਇਹਦੇ ਵਿੱਚ ਗਰਮ ਮਸਾਲੇ ਵਗੈਰਾ ਐਡ ਆਪਾਂ ਨਹੀਂ ਕਰਾਂਗੇ। ਤੇ ਮਸਾਲਿਆਂ ਨੂੰ ਕੁਝ ਸੈਕਿੰਡ ਵਾਸਤੇ ਮੈਂ ਭੁੰਨ ਲਿਆ। ਤੇ ਹੁਣ ਪਾਵਾਂਗੇ ਟਮਾਟਰ ਦੀ ਜਿਹੜੀ ਪੇਸਟ ਬਣਾ ਕੇ ਰੱਖੀ ਸੀ ਉਹ, ਅੱਧਾ ਚਮਚਾ ਅਮਚੂਰ ਪਾਵਾਂਗੇ ਤੇ ਇੱਕ ਚਮਚ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ। ਤੇ ਮਸਾਲੇ ਪਾਉਣ ਤੋਂ ਬਾਅਦ ਆਪਾਂ ਥੋੜੀ ਦੇਰ ਇਹਨੂੰ ਭੁੰਨਾਂਗੇ। ਤੇ ਟਮਾਟਰ ਜਿਹੜੇ ਸਾਡੇ ਪੱਕ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਆਇਲ ਸੈਪਰੇਟ ਹੋ ਗਿਆ। ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਜਿਹੜੀ ਮੇਥੀ ਆਪਾਂ ਤਿਆਰ ਕਰਕੇ ਰੱਖੀ ਸੀ ਉਹ।
ਮੇਥੀ ਤੁਸੀਂ ਫਰੈਸ਼ ਹੀ ਲੈਣੀ ਹੈ, ਉਹਦੇ ਨਾਲ ਸਬਜ਼ੀ ਜ਼ਿਆਦਾ ਵਧੀਆ ਬਣਦੀ ਹੈ। ਤੇ ਇਹਨੂੰ ਦੋ ਮਿੰਟ ਚਲਾਉਂਦੇ ਹੋਏ ਇਸ ਤਰੀਕੇ ਨਾਲ ਭੁੰਨ ਲਵਾਂਗੇ ਮੇਥੀ ਨੂੰ, ਇਹਦੇ ਨਾਲ ਇਹਦਾ ਜਿਹੜਾ ਕੌੜਾਪਨ ਹੈ ਉਹ ਘੱਟ ਜਾਏਗਾ। ਤੇ ਹੁਣ ਪਾਵਾਂਗੇ ਆਪਾਂ ਜਿਹੜੇ ਆਲੂ ਫਰਾਈ ਕਰਕੇ ਰੱਖੇ ਸੀ ਉਹ। ਆਲੂ ਇਹ ਜਿਹੜੇ ਸਾਡੇ ਪੰਜਾਹ ਪਰਸੈਂਟ ਤੱਕ ਕੁੱਕ ਹੋ ਚੁੱਕੇ ਸੀ ਤੇ ਇਹਨੂੰ ਆਪਾਂ ਮਿਕਸ ਕਰਨ ਤੋਂ ਬਾਅਦ ਢੱਕਣ ਲਾ ਕੇ ਤਿੰਨ ਚਾਰ ਮਿੰਟ ਕੁੱਕ ਕਰਾਂਗੇ ਮੀਡੀਅਮ ਫਲੇਮ ਤੇ। ਤੇ ਇਹਨੂੰ ਮੈਂ ਚਾਰ ਮਿੰਟ ਤੱਕ ਪਕਾਇਆ ਹੈ। ਤੇ ਜਦੋਂ ਜੇਕਰ ਤੁਹਾਨੂੰ ਸੁੱਕੀ ਸਬਜ਼ੀ ਖਾਣੀ ਹੋਏ ਤਾਂ ਤੁਸੀਂ ਇਸੇ ਤਰੀਕਾ ਨਾਲ ਸਬਜ਼ੀ ਨੂੰ ਰੱਖ ਸਕਦੇ ਹੋ, ਪਰ ਮੈਂ ਥੋੜੀ ਜਿਹੀ ਇਸ 'ਚ ਗਰੇਵੀ ਬਣਾਵਾਂਗੀ। ਤੇ ਅੱਧਾ ਕੱਪ ਆਪਾਂ, ਯਾਨੀ ਕਿ ਅੱਧਾ ਗਿਲਾਸ ਇੱਥੇ ਗਰਮ ਪਾਣੀ ਐਡ ਕਰਨਾ ਹੈ। ਤੇ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਢੱਕਣ ਲਾ ਕੇ ਇਹਨੂੰ ਤਿੰਨ ਦੋ ਤਿੰਨ ਮਿੰਟ ਵਾਸਤੇ ਹੋਰ ਪਕਾਵਾਂਗੇ। ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ। ਤੇ ਇਹਨੂੰ ਮੈਂ ਤਿੰਨ ਮਿੰਟ ਵਾਸਤੇ ਕੁੱਕ ਕਰ ਲਿਆ ਹੈ। ਤੇ ਹੁਣ ਪਾਵਾਂਗੇ ਲਾਸਟ ਵਿੱਚ ਆਪਾਂ ਮਲਾਈ। ਇੱਥੇ ਮੈਂ ਫਰੈਸ਼ ਮਲਾਈ ਲਈ ਹੈ ਘਰ ਦੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਲਾਈ ਪਾਉਣ ਨਾਲ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ ਤੇ ਮੇਥੀ ਦਾ ਕੌੜਾਪਨ ਜਰਾ ਵੀ ਨਹੀਂ ਲੱਗੇਗਾ। ਤੇ ਢੱਕਣ ਲਾ ਕੇ ਆਪਾਂ ਦੋ ਮਿੰਟ ਵਾਸਤੇ ਹੋਰ ਕੁੱਕ ਕਰ ਲਿਆ ਸਬਜ਼ੀ ਨੂੰ। ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਇਹਨੂੰ ਪੂਰੀ ਪਰਾਂਠੇ ਨਾਲ ਖਾ ਸਕਦੇ ਹੋ। ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆਈ ਹੋਏ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ।